ਘੱਗਰ ਦਾ ਪੱਧਰ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ, ਜਿਸ ਦੇ ਚੱਲਦੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਅਤੇ ਲਹਿਰਾਗਾਗਾ ਦੇ ਵਿਧਾਇਕ ਵਰਿੰਦਰ ਗੋਇਲ ਵੱਲੋਂ ਮੂਣਕ ਵਿਖੇ ਘੱਗਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਵਰਿੰਦਰ ਗੋਇਲ ਨੇ ਕਿਹਾ ਕਿ ਸਰਕਾਰ ਵੱਲੋਂ ਘੱਗਰ ਦੀ ਬਰੀਚਿੰਗ ਨੂੰ ਰੋਕਣ ਦੇ ਲਈ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਘੱਗਰ ਦੇ ਜੋ ਬੰਨ੍ਹ ਬਣਾਏ ਗਏ ਹਨ, ਉਹਨਾਂ ਤੇ ਟਰੈਕਟਰ ਟਰਾਲੀਆਂ ਚੱਲ ਰਹੇ ਹਨ ਅਤੇ ਨਾਲ ਹੀ ਪਿੰਡਾਂ ਵਿੱਚ ਵੀ ਘੱਗਰ ਦੀ ਬਰੀਚਿੰਗ ਨੂੰ ਰੋਕਣ ਦੇ ਲਈ ਸੈਂਡ ਬੈਗਸ ਮੁਹੱਈਆ ਕਰਵਾ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਪਿਛਲੇ ਸਾਲ ਪਾਣੀ ਦਾ ਪੱਧਰ ਬੇਹੱਦ ਵੱਧ ਗਿਆ ਸੀ, ਜਿਸ ਕਾਰਨ ਘੱਗਰ ਦੀ ਬਰੀਚਿੰਗ ਹੋਈ ਸੀ, ਪਰ ਇਸ ਵਾਰ ਘੱਗਰ ਤੇ ਪ੍ਰਸ਼ਾਸਨ ਦੀ ਪੂਰੀ ਨਜ਼ਰ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਹਰ ਇੱਕ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਅਤੇ ਘੱਗਰ ਦੇ ਬੰਨਾਂ ਤੇ ਵੀ ਚੌਕਸੀ ਵਰਤੀ ਜਾ ਰਹੀ ਹੈ।
ਨੇ ਬੜਾ ਵਿਸਥਾਰ ਦੇ ਵਿੱਚ ਦੱਸਤਾ ਹੈ। ਪਾਣੀ ਪਿੱਛੋਂ ਵਧਿਆ ਹੈ, ਪਰ ਡੇਂਜਰਸ ਪੁਆਇੰਟ ਤੋਂ ਕਾਫੀ ਹਲੇ ਨੀਚੇ ਹੈ ਤੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਅਰੇ ਪਹਿਲੀ ਵਾਰੀ ਹੋਇਆ ਹੈ ਕਿ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਕਿ ਬੰਨ੍ਹ ਮਜ਼ਬੂਤ ਕੀਤੇ ਗਏ ਨੇ। ਹੁਣ ਪਹਿਲਾਂ ਮਕਰੋੜ ਸਾਹਿਬ ਤੋਂ ਕੜੈਲ ਤੱਕ ਜ਼ਿਆਦਾ ਦਿੱਕਤ ਆਉਂਦੀ ਸੀ, ਕਿਉਂਕਿ ਪਿੱਛੇ ਘੱਗਰ 598 ਫੁੱਟ ਚੌੜਾ ਸੀ, ਉੱਥੇ ਜਾ ਕੇ 198 ਫੁੱਟ ਰਹਿ ਜਾਂਦਾ ਸੀ, ਉੱਥੇ ਹਮੇਸ਼ਾ ਬਰੀਚ ਹੁੰਦੀ ਸੀ। ਸੋ ਉੱਥੇ ਜਿਹੜੇ ਸਾਰੇ ਘੱਗਰ ਦੇ ਬੰਨ੍ਹ ਨੇ ਜਿਹੜੇ, ਉਹ 15 ਫੁੱਟ ਚੌੜੇ ਕਰ ਦਿੱਤੇ ਗਏ ਨੇ, ਜਿੱਥੋਂ ਗੱਡੀ ਵੀ, ਟਰੈਕਟਰ, ਟਰਾਲੀਆਂ ਅਕਸਰ ਜਾਂਦੀਆਂ ਨੇ। ਮਕਰੋੜ ਤੋਂ ਚੱਲ ਕੇ ਕੜੈਲ ਤੱਕ ਸਾਰੇ ਸਾਡੇ ਏਰੀਏ ਦੇ ਵਿੱਚ ਟਰਾਲੀ ਉੱਥੇ ਬੰਨ੍ਹ ਦੇ ਉੱਤੇ ਚੱਲ ਸਕਦੀ ਹੈ। ਪਹਿਲਾਂ ਪ੍ਰਬੰਧਾਂ ਦੀ ਗੱਲ ਵੀ ਮੈਂ ਦੱਸਦਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਤਾਂ ਇੱਥੇ ਬਰਸਾਤ ਨਹੀਂ ਹੋਈ, ਬਰਸਾਤ ਹੋਈ ਹੈ ਪਿੱਛੇ, ਪਿੱਛੇ ਬਰਸਾਤ ਹੋਈ ਹੈ, ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ। ਟਾਂਗਰੀ, ਮਾਰਕੰਡਾ, ਸਰਾਲਾ, ਇਹ ਸਾਰੀਆਂ ਭੰਖਰਪੁਰ ਤੋਂ ਚੱਲ ਕੇ ਜਿਹੜੀਆਂ ਨਦੀਆਂ ਨੇ, ਇਹ ਸਾਰੀਆਂ ਘੱਗਰ ਦੇ ਵਿੱਚ ਪੈਂਦੀਆਂ ਨੇ। ਬਰਸਾਤਾਂ ਉੱਥੇ ਹੁੰਦੀਆਂ ਨੇ, ਨੁਕਸਾਨ ਸਾਡਾ ਹੁੰਦਾ ਹੈ। ਤੇ ਮੈਂ ਕਹਿ ਸਕਦਾ ਕਿ ਹਰਿਆਣਾ ਸਰਕਾਰ ਦਾ ਬਿਲਕੁਲ ਵੀ ਰਵੱਈਆ ਜਿਹੜਾ ਟੋਟਲੀ ਗਲਤ ਹੈ। ਅਸੀਂ ਖਨੌਰੀ ਤੋਂ ਮਕਰੋੜ ਸਾਹਿਬ ਤੱਕ ਚੈਨਲਾਈਜ਼ ਕਰਤਾ, 598 ਫੁੱਟ ਚੌੜਾ ਹੈ। ਅੱਗੇ ਮਕਰੋੜ ਸਾਹਿਬ ਤੋਂ ਕੜੈਲ ਤੱਕ 287 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਹੈ, ਪਰ ਹਰਿਆਣਾ ਦੀ ਸਰਕਾਰ ਅਲਾਉ ਨਹੀਂ ਕਰ ਰਹੀ। ਕਿੱਡੀ ਹੈਰਾਨੀ ਦੀ ਗੱਲ ਹੈ ਕਿ ਨੁਕਸਾਨ ਤੇ ਅਸੀਂ ਉਹਨਾਂ ਦੇ ਪਾਣੀ ਦਾ ਝੱਲ ਰਹੇ ਹਾਂ। ਅਸੀਂ ਉਸ ਨੂੰ ਚੈਨਲਾਈਜ਼ ਕਰਨਾ ਚਾਹੁੰਦੇ ਹਾਂ ਕਿ ਉਸ ਨੂੰ ਅਸੀਂ ਆਪਣੇ ਹਰਿਆਣੇ ਬਾਰਡਰ ਤੱਕ, 18 ਕਿਲੋਮੀਟਰ ਦਾ ਏਰੀਆ ਹੈ, ਅਸੀਂ ਉਸ ਨੂੰ ਚੈਨਲਾਈਜ਼ ਕਰ ਦਈਏ, ਅੱਗੇ ਪਾਣੀ ਨੂੰ ਉਹ ਸਾਂਭ ਲੈਣ, ਪਰ ਉਹ ਕੋਆਪਰੇਟ ਨਹੀਂ ਕਰ ਰਹੇ। ਸੋ ਇਸੇ ਕਰਕੇ ਸਾਨੇ ਬੰਨਾਂ ਦੀ ਮਜ਼ਬੂਤੀ ਦਾ ਕੰਮ ਕੀਤਾ ਹੈ। ਤੇ ਬਾਕੀ 2.5 ਲੱਖ ਜਿਹੜਾ ਥੈਲਾ ਹੈ, ਉਹ ਸਾਡੇ ਕੋਲੇ ਤਿਆਰ ਹੈ। 50,000 ਦੇ ਕਰੀਬ ਥੈਲਾ ਭਰਿਆ ਹੋਇਆ ਮਿੱਟੀ ਦਾ। ਹਰ ਚੀਜ਼ ਜੋ ਵੀ ਪੋਸੀਬਲ ਹੋ ਸਕਦਾ, ਮਸ਼ੀਨਾਂ ਵੀ ਖੜ੍ਹੀਆਂ ਨੇ, ਹਰ ਚੀਜ਼ ਸਾਡੇ ਕੋਲੇ ਤਿਆਰ ਹੈ। ਸਮੁੱਚਾ ਪ੍ਰਸ਼ਾਸਨ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਮੁਸਤੈਦੀ ਦੇ ਨਾਲ ਲੱਗੇ ਹੋਏ ਨੇ। ਡਰੇਨੇਜ ਵਿਭਾਗ ਦੇ ਅਧਿਕਾਰੀਆਂ ਨੇ ਦਿਨ ਰਾਤ ਬੈਠ ਕੇ ਰਿਕਾਰਡ ਸਮੇਂ ਦੇ ਵਿੱਚ, ਕਿਉਂਕਿ ਪਹਿਲਾਂ ਚੋਣ ਜਾਬਤਾ ਲੱਗਿਆ ਹੋਇਆ ਸੀ, ਚੋਣ ਜਾਬਤੇ ਤੋਂ ਤੁਰੰਤ ਬਾਅਦ ਟੈਂਡਰ ਲਾ ਕੇ ਤੇ ਨਾਲ ਦੀ ਨਾਲ ਅਸੀਂ ਇੱਥੇ ਕੰਮ ਕਰਾਤਾ, ਜਿਹੜਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੋਇਆ ਸੀ। ਬਿਲਕੁਲ ਤਿਆਰੀਆਂ ਇਸੇ ਤਰ੍ਹਾਂ ਦੀਆਂ ਸੀ, ਪਰ ਉਸ ਸਮੇਂ ਜਿਹੜਾ ਅੱਜ ਤੱਕ ਦਾ ਜੇ ਤੁਸੀਂ ਪਿਛਲਾ ਰਿਕਾਰਡ ਕੱਢੋਗੇ ਤਾਂ 748 ਫੁੱਟ ਤੇ ਕਦੇ ਘੱਗਰ ਪਹੁੰਚਿਆ ਨਹੀਂ ਸੀ ਤੇ ਬਰੀਚ ਹੋ ਜਾਂਦੀ ਸੀ। ਪਿਛਲੇ ਵਾਰੀ 750 ਫੁੱਟ ਤੇ ਬਰੀਚ ਹੋਈ ਸੀ ਤੇ ਬਰੀਚ ਜਦੋਂ 750 ਫੁੱਟ ਤੇ ਹੋਈ ਆ, ਰਾਤੋਂ ਰਾਤ ਅਸੀਂ ਰਾਤ ਨੂੰ ਉੱਥੇ ਆ ਕੇ ਗਏ ਆ ਮਕਰੋੜ ਸਾਹਿਬ, ਡੀ ਸਾਹਿਬ ਵੀ ਤੇ ਮੈਂ ਵੀ ਸੀ ਉੱਥੇ, ਐਸਡੀਐਮ ਸਾਹਿਬ ਤੇ ਰਾਤ ਨੂੰ ਅਸੀਂ ਉੱਥੇ ਆਏ ਆ, ਸਵੇਰੇ 4:30 ਵਜੇ ਬਰੀਚ ਹੋਈ ਹੈ। ਉਸ ਸਮੇਂ ਤਾਂ 755, 56, ਪਤਾ ਨਹੀਂ ਕਿੱਥੇ ਤੱਕ ਹੋ ਗਿਆ ਪਾਣੀ। ਸੋ ਜਿਹੜਾ ਪਿਛਲੇ 30 ਸਾਲਾਂ 'ਚ ਪਾਣੀ ਨਹੀਂ ਆਇਆ ਸੀ, ਉਹ ਪਾਣੀ ਪਿਛਲੇ ਵਾਰੀ ਆ ਗਿਆ ਸੀ। ਸੋ ਉਹਦੇ ਸਾਹਮਣੇ ਤਾਂ ਸਾਰੇ ਪ੍ਰਬੰਧ ਸੀ ਜਿਹੜੇ ਉਹ ਧਰੇ ਧਰਾਏ ਰਹਿ ਗਏ।
ਜੀ, ਅਸੀਂ ਅੱਜ ਮੈਂ, ਐਮਐਲਏ ਸਾਹਿਬ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਐਸਈ ਸਾਹਿਬ, ਡਰੇਨੇਜ ਡਿਪਾਰਟਮੈਂਟ ਦੇ ਐਕਸੀਅਨ ਸਾਹਿਬ ਤੇ ਸਮੁੱਚਾ ਪ੍ਰਸ਼ਾਸਨ ਤੇ ਪਿੰਡ ਦੇ ਮੋਹਤਬਰ ਬੰਦੇ ਵੀ ਇੱਥੇ ਮੌਜੂਦ ਨੇ। ਜਿਹੜਾ ਪਿਛਲੇ 48 ਘੰਟੇ ਦੇ ਵਿੱਚ ਘੱਗਰ ਦਾ ਜਿਹੜਾ ਵਾਟਰ ਲੈਵਲ ਹੈ, ਉਹ 18 ਫੀਟ ਵਧਿਆ ਹੈਗਾ। ਅਸੀਂ ਉਹੀ ਮੋਨੀਟਰ ਕਰਨ ਆਏ ਹਾਂ ਕਿਸ ਤਰ੍ਹਾਂ ਦੇ ਮੌਕੇ ਤੇ ਹਾਲਾਤ ਨੇ, ਤੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਸਾਡੇ ਜਿਹੜੇ ਪ੍ਰਬੰਧ ਪੁਖਤਾ ਨੇ, ਪੂਰੇ ਨੇ। ਜਿਹੜਾ ਘੱਗਰ ਬੰਨ ਨੂੰ ਚੌੜਾ ਕੀਤਾ ਗਿਆ ਹੈਗਾ, ਜਿਹੜੇ ਕੰਮ ਸਾਫ਼ ਸਫਾਈ ਦੇ ਹੋਏ ਹੈ, ਲੋਕਾਂ ਵੱਲੋਂ ਜਿਹੜੀ ਹੈਗੀ ਪੂਰੀ ਇਹਦੇ 'ਚ ਸਹਿਮਤੀ ਪ੍ਰਗਟਾਈ ਗਈ ਹੈ ਤੇ ਕੁਆਲਿਟੀ ਦੀ ਅਸ਼ੋਰੈਂਸ ਕੀਤੀ ਗਈ ਹੈ। ਅਸੀਂ ਇਸ ਵੇਲੇ ਜਿਹੜਾ ਹੈਗਾ 744 ਤੇ ਲੈਵਲ ਹੈ, ਜੋ ਕਿ ਡੇਂਜਰ ਮਾਰਕ ਤੋਂ ਕਾਫੀ ਥੱਲੇ ਹੈਗਾ, 4 ਤੋਂ 5 ਫੀਟ ਜਿਹੜਾ ਹੈਗਾ ਇਸ ਵੇਲੇ ਥੱਲੇ ਚੱਲ ਰਿਹਾ, ਤੇ ਪਿੱਛੇ ਜਿਹੜਾ ਚੀਕਾ ਗੇਜ ਹੈ, ਉੱਥੇ ਵੀ ਪਾਣੀ ਰਿਸੀਡ ਹੋਣਾ ਸ਼ੁਰੂ ਹੋ ਗਿਆ ਹੈ। ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਜੇ ਇਸ ਵੇਲੇ ਸਾਡੇ ਸਾਰੇ ਦੇ ਸਾਰੇ ਜਿਹੜੇ ਪ੍ਰਬੰਧ ਨੇ ਪੁਖਤਾ ਨੇ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜਿਹੜੇ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ, ਉਹ ਜ਼ਿਲ੍ਹਾ ਪ੍ਰਸ਼ਾਸਨ ਤੇ ਡਿਪਾਰਟਮੈਂਟ ਵੱਲੋਂ ਸਮੇਂ ਸਿਰ ਤੇ ਕੰਮ ਐਗਜ਼ੀਕਿਊਟ ਕੀਤਾ ਗਿਆ ਹੈ। ਬੰਨਾਂ ਨੂੰ ਚੌੜਾ ਕਰਨ ਦਾ, ਉਹਨਾਂ ਨੂੰ ਪੱਕਾ ਕਰਨ ਦਾ ਕੰਮ ਵੀ ਸੁਚੱਜੇ ਤਰੀਕੇ ਨਾਲ ਐਤਕੀ ਜਿਹੜਾ ਹੈਗਾ ਮੁਕੰਮਲ ਹੋਇਆ ਹੈ, ਤੇ ਮੈਨੂੰ ਆਸ ਹੈ ਤੇ ਪੂਰੀ ਉਮੀਦ ਹੈ ਕਿ ਇਸ ਵੇਲੇ ਜਿਹੜਾ ਹੈਗਾ ਆਪਾਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਫਲੋ ਨੂੰ ਚੰਗੀ ਤਰ੍ਹਾਂ ਆਪਾਂ ਆਰਾਮ ਨਾਲ ਮੈਨੇਜ ਕਰ ਸਕਦੇ ਹਾਂ। ਇਸ ਤਰ੍ਹਾਂ ਹੈ ਕਿ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ, ਡੈਫੀਨੇਟਲੀ ਸਾਡੀਆਂ ਜਿਹੜੀ ਟੀਮਾਂ ਹੈਗੀਆਂ 24 ਘੰਟੇ ਅਸੀਂ ਆਲਰੇਡੀ ਜਿਹੜੀ ਹੈਗੀ ਸਕੁਐਡ ਟੀਮਸ ਡਿਪਲੋਏ ਕਰਤੀਆਂ ਹੈਗੀਆਂ, ਜਿਹੜੀ ਲਗਾਤਾਰ ਚੌਕਸ ਰਹਿਣਗੀਆਂ। ਪਿੰਡਾਂ ਦੇ ਵਿੱਚ ਅਲਰਟ ਵੀ ਅਨਾਉਂਸ ਕਰਤੇ ਹੈਗੇ ਕਿ ਜੀ ਦੇਖ, ਘੱਗਰ ਦਾ ਪਾਣੀ ਜਿਹੜਾ ਹੈਗਾ ਵੱਧ ਗਿਆ ਹੈ। ਇਹ ਇੱਕ ਪ੍ਰੀਪਰੇਟਰੀ ਤਰੀਕਾ ਹੁੰਦਾ ਹੈ ਕਿ ਜਿਸ ਕਰਕੇ ਕੋਈ ਦਰਿਆ ਦੇ ਨੇੜੇ ਨਾ ਆਉਣ, ਜਿਸ ਕਰਕੇ ਕੋਈ ਜਾਨ ਮਾਲ ਦਾ ਨੁਕਸਾਨ ਹੋ ਜਾਣ। ਤੇ ਆਪਾਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਹੀਂ ਹੋਣੀ ਚਾਹੀਦੀ। ਇਸ ਕਰਕੇ ਅਸੀਂ ਜਿਹੜੀ ਹੈਗੀ ਟੀਮਾਂ ਪੂਰੀ ਮੁਸਤੈਦ ਕਰਤੀਆਂ ਹੈਗੀਆਂ। ਨਾਲ ਹੀ ਜਿਹੜਾ ਹੈਗਾ ਪਿੱਛੇ ਜਿਹੜੀ ਬਾਰਿਸ਼ ਹੋਣੀ ਹੈ, ਜਿਹੜਾ ਪਿੱਛੇ ਜੇ ਆਪਾਂ ਗੱਲ ਕਰੀਏ ਪਿੱਛੇ 24 ਤੋਂ 36 ਘੰਟੇ ਪਿੱਛੇ ਵੀ ਬਾਰਿਸ਼ ਨਹੀਂ ਹੋਈ ਹੈ, ਤੇ ਇਹ ਜਿਹੜਾ ਪਾਣੀ ਉਹ ਅੱਗੇ ਲੰਘ ਜਾਊਗਾ। ਜੇ ਆਪਣੀ ਜਿਹੜੀ ਕੈਰਿੰਗ ਕੈਪੈਸਿਟੀ ਹੈ ਦਰਿਆ ਦੀ, ਜਿੰਨਾ ਪਾਣੀ ਇਹਦੇ ਵਿੱਚ ਆਊਗਾ ਉਹ ਡੈਫੀਨੇਟਲੀ ਅਸੀਂ ਲੰਘਾ ਸਕਦੇ ਹਾਂ, ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਦੇ ਅਲਰਟ ਜਾਰੀ ਕੀਤੇ ਗਏ ਆ, ਓਨਾ ਪਾਣੀ ਘੱਗਰ ਝੇਲਣ ਦੇ ਸਮਰੱਥ ਹੈ।